ਸਵਾਗਤ ਹੈ ਇੱਕ ਵਾਰੀ ਫੇਰ ਤੋਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸ਼ਬਦ ਲੈ ਕੇ ਆਏ ਆਂ ਭਾਈ ਸਾਹਿਬ ਭਾਈ ਸਤਿੰਦਰਬੀਰ ਸਿੰਘ ਜਿਹੜਾ ਜੁਲੀ ਟਗ ਸ਼ਕਤਲ ਬਾਸਾਹ ਵਾਲਿਆਂ ਦਾ ਸ਼ਬਦ ਹੈ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਅਕਸਰ ਇਹ ਸ਼ਬਦ ਤੁਸੀਂ ਸੁਣਿਆ ਹੋਊਗਾ ਬੜਾ ਫੇਵਰਟ ਬੜਾ ਪ੍ਰਸਿੱਧ ਸ਼ਬਦ ਹੈ ਅੱਜ ਕਿਵੇਂ ਹਾਰਮੋਨੀ ਉੱਤੇ ਪਲੇ ਕਰ ਸਕਦੇ ਆਂ ਤੁਹਾਨੂੰ ਦੱਸਣ ਲੱਗੇ ਆਂ ਜਨਨ ਹਰਮੋਨੀਅਮ ਸੋ ਔਖਾ ਲੱਗਦਾ ਹੈ ਉਹਨਾਂ ਵਾਸਤੇ ਵੀ ਇਹ ਸ਼ਬਦ ਬੜਾ ਸੌਖਾ ਬਸ ਤੁਹਾਨੂੰ ਥੋੜਾ ਜਿਹਾ ਧਿਆਨ ਰੱਖਣਾ ਪੈਣਾ ਕਿਹੜੀ ਉਂਗਲ ਕਿਹਦੇ ਬਚਨ ਤੇ ਰੱਖਣੀ ਆਵਾ ਮੈਨਸ ਸਕੇਲ ਤੋਂ ਉਹਨਾਂ ਲਈ ਜਿੱਥੇ ਵੀਰ ਭਰਾ ਪੜਦੇ ਆ ਜੇ ਫੀਮੇਲ ਸਕੇਲ ਦੇ ਵਿੱਚ ਜਿੱਥੇ ਬੀਬੀਆਂ ਪਹਿਣਾ ਪੜਦੀਆਂ ਜੇ ਉਹ ਵਾਲਾ ਸ਼ਬਦ ਚਾਹੀਦਾ ਹਨ ਕਮੈਂਟ ਕਰ ਦਿਓ ਆਪਾਂ ਫਿਰ ਬੀਬੀਆਂ ਪਹਿਣਾ ਵਾਸਤੇ ਵੱਖਰਾ ਸ਼ਬਦ ਇਹ ਵਾਲੇ ਵੱਖਰੀਆਂ ਟਿਊਨਾਂ ਦੇ ਬਣਾ ਦਾਂਗੇ ਤੇ ਫਿਲਹਾਲ ਇਹ ਵੀਰਾਂ ਭਰਾਵਾਂ ਵਾਸਤੇ ਆਪਾਂ ਤੇ ਵੈਸੇ ਕੋਈ ਵੀ ਪੜ ਸਕਦਾ ਕੋਈ ਚੱਕਰ ਨਹੀਂ ਇਹੋ ਜਿਹਾ ਪਰ ਆਪਾਂ ਮੈਨਸ ਸਕੇਲ ਤੋਂ ਮੈਨਸ ਸਕੇਲ ਤੋਂ ਇੱ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ ਸਬਸਕ੍ਰਾਈਬ ਕਰ ਲਿਓ ਚੈਨਲ ਸ਼ੁਰੂ ਕਰਦੇ ਆਂ ਪਹਿਲੀ ਹਸਤਾਈ ਵੇਖਿਓ ਮਿੱਤਰ ਪਿਆਰੇ ਨੂੰ ਪਿਆਰੇ ਨੂੰ ਥੋੜਾ ਮੈਂ ਹੋਰ ਸਲੋ ਦਸਦਾ ਵੇਖਿਓ ਆਈ ਸ਼ੁਰੂ ਇਥੋਂ ਕਰਨਾਂ ਪਰ ਪਹਿਲੇ ਪਿਛੇ ਨਹੀਂ ਜਾਣਾ ਵੇਖਿਓ ਮਿੱਤਰ ਪਿਆਰੇ ਨੂੰ ਪਿਆਰੇ ਨੂੰ ਹਾਲ ਮੂਰੀ ਦਾ ਦਾ ਕਹਿ ਨਾਂ ਇਥੋਂ ਥੋੜਾ ਧਿਆਨ ਰੱਖਿਓ ਕਹਿ ਹੈ ਨਾਂ ਬੜਾ ਸੋਖਾ ਜਾਵਾ ਬਤਾ ਇੰਨਾ ਟੈਨਸ਼ਨ ਨਾਲ ਦੀ ਲੋਡ ਨਹੀਂ ਵੀ ਬੜੀਆਂ ਸੁਰਾਂ ਹਨ ਪਰ ਔਖਾ ਇਦਾਂ ਕੁਝ ਨਹੀਂ ਹੈਗਾ ਬਿਲਕੁਲ ਸੋਖਾ ਜਾ ਜਦੋਂ ਤੁਸੀਂ ਤੁਹਾਡੇ ਮਾਈਂਡ ਵਿੱਚ ਇਹ ਵਾਲੀ ਟਿਊਨ ਹੋਊਗੀ ਆਟੋਮੈਟਿਕ ਤੁਹਾਡੇ ਕੋਲ ਸ਼ਬਦ ਨਿਕਲ ਹੀ ਜਾਣੇ ਤੁਸੀਂ ਬਸ ਸਟਾਰਟਿੰਗ ਕਰਨ ਦੀ ਦੇਰ ਆ ਇੱਕ ਵਾਰੀ ਫਿਰ ਤੋਂ ਇੱਕ ਵਾਰੀ ਦੱਸ ਦਿਨਾ ਮਿੱਤਰ ਪਿਆਰੇ ਨੂੰ ਪਿਆਰੇ ਨੂੰ ਹਾਲ ਮਰੀ ਦਾ ਦੱਕ ਹੈ ਨਾ ਕੀਸੀ ਸਥਾਈਆਂ ਅੰਤਰਾ ਪੜਨ ਲੱਗੇ ਵੇਖਿਓ ਸਭ ਤੋਂ ਬਿਲਕੁਲ ਠੰਡਾ ਤੁੱਦ ਬੇਨ ਰੋਗਰ ਜਾਈਆਂ ਦਾਓ ਡਣਾ ਥੋੜਾ ਸਲੋ ਕਰਕੇ ਦਾਣਾ ਤੁੱਦ ਬੇਨ ਤੁੱਦ ਬੇਨ ਰੋ ਰੋਗ ਰਜਾਈ ਆਂਦਾ ਓ ਡੜਾ ਨਾਗ ਨਿਵਾਸਾਂ ਦੇ ਰਹਿਣਾ ਨਾਗ ਨਿਵਾਸਾਂ ਦੇ ਰਹਿਣਾ ਫਿਰ ਅਸਤਾਇ ਦੇਣਾ ਮਿੱਤਰ ਪਿਆਰੇ ਨੂੰ ਸੇਮ ਇਦਾਂ ਹੀ ਆ ਤੇ ਬੜਾ ਵਧੀਆ ਜਿਹਾ ਸ਼ਬਦ ਹੈ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਵਧੀਆ ਲੱਗਾ ਹੋਊਗਾ ਕਮੈਂਟ ਕਰਕੇ ਕੋਈ ਦੱਸ ਦਿਓ ਕਿਵੇਂ ਲੱਗਾ ਤੇ ਜੇ ਹੋਰ ਵੀ ਤੁਹਾਨੂੰ ਸ਼ਬਦ ਜਿਹੜੇ ਤੁਹਾਡੇ ਫੈਵਰਟ ਆ ਜਿਹੜੇ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ ਉਹਨਾਂ ਕਮੈਂਟ ਕਰਕੇ ਦੱਸ ਦਿਓ ਆਪਾਂ ਉਹ ਵੀ ਵੀਡੀਓ ਲੈ ਕੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ ਕੱਲ ਸਵੇਰੇ 9:00 ਵਜੇ ਤੋਂ 12:00 ਦੇ ਵਿੱਚ ਨਵੀਂ ਵੀਡੀਓ ਨਾਲ ਧੰਨਵਾਦ